ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਉੱਤਰਾਖੰਡ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਪਹੁੰਚੇ, ਜਿਸ ਪਿੰਡ ਦਾ ਨਾਮ ਗੋਰਖਮਤਾ ਸੀ ਤੇ ਇਸ ਪਿੰਡ ਵਿੱਚ ਗੋਰਖਨਾਥ ਦੇ ਬਹੁਤ ਸਾਰੇ ਚੇਲੇ ਰਹਿੰਦੇ ਸਨ, ਜਿਨ੍ਹਾਂ ਨੂੰ ਜੋਗੀ ਜਾਂ ਫਿਰ ਸਿੱਧਾਂ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੋਰਖਮਤਾ ਪਿੰਡ ਵਿੱਚ ਪਹੁੰਚ ਕੇ ਇੱਕ ਸੁੱਕੇ ਪਿੱਪਲ ਦੇ ਰੁੱਖ ਥੱਲੇ ਆਪਣਾ ਡੇਰਾ ਲਗਾ ਲਿਆ। ਜਿਵੇਂ ਹੀ ਗੁਰੂ ਜੀ ਨੇ ਉਸ ਪਿੱਪਲ ਦੇ ਰੁੱਖ ਥੱਲੇ ਆਪਣਾ ਡੇਰਾ ਲਗਾਇਆ ਤਾਂ ਕਈ ਸਾਲਾਂ ਤੋਂ ਉਸ ਸੁੱਕੇ ਪਿੱਪਲ ਤੇ ਫਿਰ ਤੋਂ ਪੁੰਗਰਾਟਾ ਆਉਣਾ ਸ਼ੁਰੂ ਹੋ ਗਿਆ। ਜਦੋਂ ਇਸ ਗੱਲ ਦਾ ਪਤਾ ਸਿੱਧਾਂ ਨੂੰ ਲੱਗਾ ਤਾਂ ਉਹ ਈਰਖਾ ਨਾਲ ਭਰ ਗਏ ਤੇ ਉਹਨਾਂ ਨੇ ਗੁਰੂ ਜੀ ਨੂੰ ਕਰਾਮਾਤਾਂ ਵਿਖਾਉਣੀਆਂ ਸ਼ੁਰੂ ਕਰ ਦਿੱਤੀਆਂ। ਸਿੱਧਾਂ ਨੇ ਆਪਣੀ ਸਿੱਧੀ ਦੇ ਅਨੁਸਾਰ ਪਿੱਪਲ ਨੂੰ ਹਵਾ ਵਿੱਚ ਉਡਾਉਣਾ ਸ਼ੁਰੂ ਕਰ ਦਿੱਤਾ। ਸਿੱਖਾਂ ਨੇ ਆਪਣੀ ਕਰਾਮਾਤ ਦੇ ਅਨੁਸਾਰ ਪਿੱਪਲ ਦੇ ਰੁੱਖ ਨੂੰ ਹਵਾ ਵਿੱਚ ਉਡਾਉਣ ਲਈ ਮੰਤਰ ਪੜ੍ਹਨੇ ਸ਼ੁਰੂ ਕਰ ਦਿੱਤੇ ਤੇ ਜਦੋਂ ਪਿੱਪਲ ਦਾ ਰੁੱਖ ਹਵਾ ਵਿੱਚ ਉੱਡਣ ਲਈ ਆਪਣੀਆਂ ਜੜ੍ਹਾਂ ਨੂੰ ਜ਼ਮੀਨ ਵਿੱਚੋਂ ਪੁੱਟ ਕੇ ਬਾਹਰ ਆਉਣ ਲੱਗਾ ਤਾਂ ਗੁਰੂ ਜੀ ਨੇ ਆਪਣਾ ਪੰਜਾ ਉਸ ਪਿੱਪਲ ਵੱਲ ਨੂੰ ਕਰ ਦਿੱਤਾ ਤਾਂ ਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਪਿੱਪਲ ਉੱਥੇ ਹੀ ਰੁਕਿਆ। ਅੱਜ ਵੀ ਉਹ ਪਿੱਪਲ ਉੱਥੇ ਹੀ ਮੌਜੂਦ ਹੈ ਤੇ ਉਸੇ ਤਰ੍ਹਾਂ ਹੀ ਖੜ੍ਹਾ ਹੈ। ਉਹਨਾਂ ਦਿਨਾਂ ਵਿੱਚ ਠੰਡ ਦਾ ਮੌਸਮ ਸੀ ਤਾਂ ਜਦੋਂ ਰਾਤ ਹੋਈ ਤਾਂ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਜਾ, ਜਾ ਕੇ ਸਿੱਧਾਂ ਕੋਲੋਂ ਥੋੜ੍ਹੀ ਜਿਹੀ ਅੱਗ ਲੈ ਕੇ ਆ ਤਾਂ ਕਿ ਅਸੀਂ ਰਾਤ ਨੂੰ ਅੱਗ ਸੇਕ ਲਵਾਂਗੇ। ਤਾਂ ਭਾਈ ਮਰਦਾਨਾ ਸਿੱਧਾਂ ਕੋਲ ਅੱਗ ਲੈਣ ਚਲਾ ਗਿਆ, ਪਰ ਈਰਖਾ ਨਾਲ ਭਰੇ ਸਿੱਧਾਂ ਨੇ ਅੱਗ ਦੇਣ ਤੋਂ ਨਾਂਹ ਕਰ ਦਿੱਤੀ। ਤਾਂ ਭਾਈ ਮਰਦਾਨੇ ਨੇ ਗੁਰੂ ਜੀ ਨੂੰ ਕਿਹਾ ਕਿ ਉਹ ਅੱਗ ਦੇਣ ਤੋਂ ਨਾਂਹ ਕਰ ਰਹੇ ਹਨ। ਤਾਂ ਸਤਿਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਜਾ, ਇੱਧਰ ਉੱਧਰ ਜਾ ਕੇ ਥੋੜ੍ਹੀਆਂ ਬਹੁਤੀਆਂ ਲੱਕੜਾਂ ਇਕੱਠੀਆਂ ਕਰਕੇ ਲਿਆ। ਤਾਂ ਭਾਈ ਮਰਦਾਨੇ ਨੇ ਗੁਰੂ ਜੀ ਦੇ ਕਹਿਣ ਅਨੁਸਾਰ ਲੱਕੜਾਂ ਇਕੱਠੀਆਂ ਕਰਕੇ ਇੱਕ ਜਗ੍ਹਾ ਤੇ ਲੱਕੜੀਆਂ ਦਾ ਢੇਰ ਲਗਾ ਦਿੱਤਾ। ਨਾਨਕ ਦੇਵ ਜੀ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਸਿਮਰਨ ਕਰਨ ਲੱਗ ਪਏ ਤਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਹ ਲੱਕੜੀਆਂ ਆਪਣੇ ਆਪ ਹੀ ਧੁਖਣ ਲੱਗ ਪਈਆਂ ਤੇ ਕੁਝ ਹੀ ਸਮੇਂ ਬਾਅਦ ਅੱਗ ਬਲ ਪਈ ਤੇ ਗੁਰੂ ਜੀ ਅੱਗ ਦੇ ਸੇਕ ਦੇ ਕੋਲ ਬਹਿ ਕੇ ਸਿਮਰਨ ਕਰਦੇ ਰਹੇ। ਜਦੋਂ ਅੱਧੀ ਰਾਤ ਹੋਈ ਤਾਂ ਬਹੁਤ ਤੇਜ਼ ਹਨੇਰੀ ਝੱਖੜ ਆਇਆ, ਜਿਸ ਨਾਲ ਸਿੱਧਾਂ ਦੀਆਂ ਧੂਣੀਆਂ ਪੁੱਟ-ਪੁੱਟ ਗਈਆਂ, ਪਰ ਗੁਰੂ ਨਾਨਕ ਦੇਵ ਜੀ ਦੀ ਅੱਗ ਉਸੇ ਤਰ੍ਹਾਂ ਹੀ ਬਲਦੀ ਰਹੀ। ਸਿੱਧ ਆਪਣੀਆਂ ਸ਼ਕਤੀਆਂ ਦੇ ਨਾਲ ਗੁਰੂ ਜੀ ਨੂੰ ਹਰਾ ਨਾ ਸਕੇ, ਤਾਂ ਉਹਨਾਂ ਨੇ ਸੋਚਿਆ ਕਿ ਕਿਸੇ ਨਾ ਕਿਸੇ ਚਲਾਕੀ ਦੇ ਨਾਲ ਗੁਰੂ ਜੀ ਨੂੰ ਇੱਥੋਂ ਕੱਢਿਆ ਜਾਵੇ। ਸਿੱਧਾਂ ਨੇ ਇੱਕ ਤਰਕੀਬ ਦੇ ਅਨੁਸਾਰ ਜ਼ਮੀਨ ਵਿੱਚ ਇੱਕ ਟੋਆ ਪੁੱਟਿਆ ਤੇ ਉਸ ਟੋਏ ਦੇ ਅੰਦਰ ਇੱਕ ਬੱਚੇ ਨੂੰ ਬਿਠਾ ਦਿੱਤਾ ਤੇ ਟੋਏ ਨੂੰ ਉੱਪਰੋਂ ਕਿਸੇ ਚੀਜ਼ ਨਾਲ ਢੱਕ ਦਿੱਤਾ। ਜਿਸ ਤੋਂ ਬਾਅਦ ਸਿੱਧਾਂ ਨੇ ਗੁਰੂ ਜੀ ਦੇ ਨਾਲ ਇੱਕ ਸ਼ਰਤ ਰੱਖ ਲਈ ਕਿ ਅਸੀਂ ਧਰਤੀ ਕੋਲੋਂ ਪੁੱਛਾਂਗੇ ਕਿ ਧਰਤੀ ਕਿਸ ਦੀ ਹੈ। ਜੇਕਰ ਧਰਤੀ ਨੇ ਕਿਹਾ ਕਿ ਮੈਂ ਗੋਰਖ ਸਿੱਧਾ ਦੀ ਹਾਂ, ਤਾਂ ਫਿਰ ਤੁਹਾਨੂੰ ਇਹ ਜਗ੍ਹਾ ਛੱਡਣੀ ਪਵੇਗੀ। ਦਰਅਸਲ ਸਿੱਧਾਂ ਨੇ ਉਸ ਬੱਚੇ ਨੂੰ ਪਹਿਲਾਂ ਤੋਂ ਹੀ ਸਿਖਲਾਈ ਦਿੱਤੀ ਹੋਈ ਸੀ ਕਿ ਜੇਕਰ ਅਸੀਂ ਤੈਨੂੰ ਪੁੱਛਾਂਗੇ ਕਿ ਧਰਤੀ ਕਿਸ ਦੀ ਹੈ, ਤਾਂ ਤੂੰ ਕਹਿਣਾ ਹੈ ਕਿ ਮੈਂ ਧਰਤੀ ਸਿੱਧਾ ਦੀ ਹੀ ਹਾਂ। ਤਾਂ ਸਿੱਧ ਜੋਗੀਆਂ ਨੇ ਆਪਣੀ ਬਣਾਈ ਹੋਈ ਤਰਕੀਬ ਦੇ ਅਨੁਸਾਰ ਗੁਰੂ ਜੀ ਦੇ ਕੋਲ ਖਲੋ ਕੇ ਉੱਚੀ ਆਵਾਜ਼ ਵਿੱਚ ਪੁੱਛਿਆ ਕਿ ਹੇ ਧਰਤੀ, ਤੂੰ ਕਿੰਨਾਂ ਦੀ ਹੈ? ਤਾਂ ਧਰਤੀ ਵਿੱਚੋਂ ਆਵਾਜ਼ ਆਈ ਕਿ ਮੈਂ ਧਰਤੀ ਸਿੱਧਾ ਦੀ ਹਾਂ। ਦੂਸਰੀ ਵਾਰ ਸਿੱਧਾਂ ਨੇ ਫਿਰ ਤੋਂ ਪੁੱਛਿਆ ਕਿ ਹੇ ਧਰਤੀ, ਤੂੰ ਕਿੰਨਾਂ ਦੀ ਹੈ? ਤਾਂ ਧਰਤੀ ਵਿੱਚੋਂ ਆਵਾਜ਼ ਆਈ ਕਿ ਮੈਂ ਧਰਤੀ ਸਿੱਧਾਂ ਦੀ ਹਾਂ। ਪਰ ਤੀਸਰੀ ਵਾਰ ਜਦੋਂ ਸਿੱਧਾਂ ਨੇ ਕਿਹਾ ਕਿ ਦੱਸ ਧਰਤੀ, ਤੂੰ ਕਿੰਨਾਂ ਦੀ ਹੈ? ਤਾਂ ਇਸ ਵਾਰੀ ਜਾਣੀ ਜਾਣ ਗੁਰੂ ਨਾਨਕ ਦੇਵ ਜੀ ਆਪ ਹੀ ਬੋਲ ਪਏ ਤੇ ਕਹਿਣ ਲੱਗੇ ਕਿ ਹੇ ਝੂਠ ਬੋਲਣ ਵਾਲੇ ਬਾਲਕ, ਤੂੰ ਸ਼ਾਂਤ ਹੋ ਜਾ। ਤਾਂ ਉਹ ਝੂਠ ਬੋਲਣ ਵਾਲਾ ਬਾਲਕ ਡਰ ਗਿਆ ਤੇ ਜ਼ਮੀਨ ਵਿੱਚ ਹੀ ਸ਼ਾਂਤ ਹੋ ਗਿਆ। ਜਿਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਧਰਤੀ ਨੂੰ ਪੁੱਛਿਆ ਕਿ ਹੇ ਧਰਤੀ, ਤੂੰ ਕਿੰਨਾਂ ਦੀ ਹੈ? ਤਾਂ ਧਰਤੀ ਵਿੱਚੋਂ ਤਿੰਨ ਵਾਰੀ ਆਵਾਜ਼ ਆਈ, ਗੁਰੂ ਨਾਨਕ ਦੀ, ਗੁਰੂ ਨਾਨਕ ਦੀ, ਗੁਰੂ ਨਾਨਕ ਦੀ। ਜਦੋਂ ਸਿੱਧਾਂ ਨੇ ਇਹ ਆਵਾਜ਼ ਸੁਣੀ ਤਾਂ ਉਹ ਸਾਰੇ ਜਾਣੇ ਹੈਰਾਨ ਹੋ ਗਏ ਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ ਤੇ ਉਸ ਦਿਨ ਤੋਂ ਬਾਅਦ ਉਹਨਾਂ ਨੇ ਉਸ ਅਸਥਾਨ ਦਾ ਨਾਮ ਮੂਰਖ ਮਤਾ ਤੋਂ ਬਦਲ ਕੇ ਨਾਨਕ ਮਤਾ ਰੱਖ ਦਿੱਤਾ। ਸਤਿਨਾਮ ਸ੍ਰੀ ਵਾਹਿਗੁਰੂ।